ਉਹ ਤੁਹਾਨੂੰ ਅਸੀਂ ਮਾਡਰਨ ਵਾਲੇ ਸੂਟ ਦੇਣੇ ਆ। ਆਮ ਦੇਸੀ ਕੁੜੀਆਂ, ਪਿੰਡਾਂ ਵਾਲੀਆਂ ਕੁੜੀਆਂ ਵੀ ਸ਼ਹਿਰਾਂ ਵਾਲੀਆਂ ਕੁੜੀਆਂ ਨੂੰ ਮਾਤ ਪਾ ਦੇਣਗੀਆਂ।
ਆਹ ਚੱਕੋ ਜੀ, ਜਿਹੜਾ ਹੈਵੀ ਜਾਮ ਕਾਟਨ ਦੀ ਕਢਾਈ ਵਾਲਾ ਬਾਜ਼ਾਰ 'ਚ ਦੋ ਹਜ਼ਾਰ ਦਾ ਸੂਟ ਮਿਲਦਾ, ਚੱਕੋ ਇੱਕ ਹਜ਼ਾਰ ਰੁਪਏ ਦਾ। ਆਹ ਚੱਕੋ ਜੀ, ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਵਾਲੇ ਸੂਟ ਰਾਮਟੈਕਸ ਦੇ ਦੋ ਦੋ ਹਜ਼ਾਰ ਤੇ ਕਰਤੇ। ਮੋਹਰਾ
ਰੈਡੀਮੇਡ ਸਟਿਚ ਕੀਤੇ ਪਲਾਜੋ ਸੂਟ ਸਿਰਫ ਇੱਕ ਇੱਕ ਹਜ਼ਾਰ ਰੁਪਏ ਚ ਲੈ ਜਾਓ। ਬਾਜ਼ਾਰ 'ਚ ਪੰਜ ਹਜ਼ਾਰ ਰੁਪਈਆ ਰੇਟ ਆ ਸੂਟ ਦਾ, ਅਸੀਂ ਦਵਾਂਗੇ ਤੁਹਾਨੂੰ ਪੱਚੀ ਸੌ ਰੁਪਏ ਦਾ ਸੂਟ, ਇਹਦੇ ਉੱਤੇ ਪੱਚੀ ਪਰਸੈਂਟ ਹੋਰ ਲੈਸ। ਗਲੇ ਤੇ ਦੇਖੋ ਗੋਲਡਨ ਵਰਕ, ਘੇਰਾ ਦੇਖੋ, ਦੁਪੱਟਾ ਦੇਖੋ, ਮੈਂ ਕਿਹਾ ਚੀਜ਼ਾਂ ਦੇਖ ਕੇ ਰੂਹ ਖੁਸ਼ ਹੋ ਜੂਗੀ। ਵੱਡਾ ਫਾਇਦਾ ਕੀ ਆ, ਹੈਵੀ ਸੂਟਾਂ ਦੇ ਉੱਤੇ ਪੱਚੀ ਪਰਸੈਂਟ ਸਪੈਸ਼ਲ ਸੇਲ। ਲਓ ਜੀ, ਨਾ ਛੇ ਸੌ ਨਾ ਸੱਤ ਸੌ, ਸਿਰਫ ਤੁਹਾਨੂੰ ਦਵਾਂਗੇ ਸਾਢੇ ਤਿੰਨ ਸੌ ਦਾ ਸੂਟ, ਦੁਪੱਟਾ ਦਵਾਂਗੇ ਟੌਪ ਦਾ। ਰੇਟ ਲਾਤਾ ਲਿਖ ਲਿਖ ਕੇ। Matu Shree Dastar Qadian ਚ ਆ ਜਾਓ, ਵੱਡੇ ਫਾਇਦੇ ਕਰਾਂਗੇ। ਦੇਖੋ ਬਹੁਤ ਸੋਹਣੇ ਸੋਹਣੇ ਰੰਗ, ਮੈਂ ਚੈਲੰਜ ਕਰਦਾ ਜੇ ਬਾਜ਼ਾਰ ਦੇ ਵਿੱਚ ਕੋਈ ਛੇ ਸੌ ਸੱਤ ਸੌ ਰੁਪਏ ਤੋਂ ਘੱਟ ਕੋਈ ਸੂਟ ਦੇ ਜਾਵੋ। ਦੇਖੋ ਗਰਮੀਆਂ ਦੇ ਤੋਹਫੇ ਆ, ਸੋਹਣੇ ਸੋਹਣੇ ਰੰਗ ਆ, ਪ੍ਰਿੰਟ ਬੜੇ ਸੋਹਣੇ ਆ, ਦੁਪੱਟੇ ਵੀ ਉੱਤੋਂ ਬੜੇ ਸੋਹਣੇ ਆ। ਇਹ ਵੀ ਤੁਹਾਨੂੰ ਅਸੀਂ ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇਣਾ। ਕੋਈ ਕਹਿੰਦਾ ਮੋਰਾਂ ਵਾਲਾ ਸੂਟ ਲੈਣਾ, ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਦਾ ਰੇਟ ਆ, ਪਰ ਸਾਡੇ ਕੋਲ ਆ ਜਾਓ, ਪੰਦਰਾਂ ਸੌ ਵਾਲਾ ਸੂਟ ਲੈ ਜਾਓ ਸਿਰਫ ਪੰਜ ਸੌ ਰੁਪਏ ਦੇ ਵਿੱਚ। ਰੰਗ ਇਹਦੇ ਵਿੱਚ ਬਹੁਤ ਸੋਹਣੇ ਦੇ ਦੇਣੇ ਆ। ਕਢਾਈਆਂ ਵਾਲੇ ਸੂਟ ਲੈਣੇ ਆ, ਦੁਪੱਟੇ ਨਾਲ ਲੈਣੇ ਆ ਡਿਜ਼ਾਈਨਰ, ਤੇ ਇਹ ਵੀ ਤੁਹਾਨੂੰ ਮਿਲ ਜਾਣੇ ਆ। ਰੇਟ ਇਹਦਾ ਵੀ ਬਾਹਲਾ ਨਹੀਂ ਹੈਗਾ, ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ। ਦੇਖੋ ਦੁਪੱਟਾ ਵੀ ਬੜਾ ਸੋਹਣਾ ਆ, ਡਿਜ਼ਾਈਨਰ ਪੀਸ ਦੇ ਰਹੇ ਆ, ਬੂਟੀਆਂ ਕੱਢੀਆਂ, ਫੁੱਲਾਂ ਵਾਲੇ ਸੂਟ ਆ, ਰੇਟ ਸਾਢੇ ਛੇ ਸੌ ਰੁਪਈਆ।
ਦੇਖੋ ਜੀ, ਕਰੀ ਕਮਾਲਾ ਜਾਂਦੇ ਆ। ਚੱਕੋ ਜੀ, ਪਿਓਰ ਕਾਟਨ ਦਾ ਸੂਟ, ਬਾਜ਼ਾਰ ਦਾ ਇੱਕ ਹਜ਼ਾਰ ਰੁਪਿਆ ਭਾ। ਆ ਚੈੱਕ ਕਰੋ, ਉੱਤੇ ਲਿਖਿਆ ਇੱਕ ਹਜ਼ਾਰ ਵਾਲਾ ਸੂਟ ਦੇਣਾ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਆਹ ਚੱਕੋ ਜੀ, ਜਿਹੜਾ ਹੈਵੀ ਜਾਮ ਕਾਟਨ ਦੀ ਕਢਾਈ ਵਾਲਾ ਬਾਜ਼ਾਰ 'ਚ ਦੋ ਹਜ਼ਾਰ ਦਾ ਸੂਟ ਮਿਲਦਾ, ਚੱਕੋ ਇੱਕ ਹਜ਼ਾਰ ਰੁਪਏ ਦਾ। ਬਾਜ਼ਾਰਾਂ 'ਚ ਜਿਹੜੇ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਸੂਟ ਮਿਲਦੇ, ਚੱਕੋ ਕੋਈ ਪੰਦਰਾਂ ਸੌ ਦਾ, ਕੋਈ ਬਾਰਾਂ ਸੌ ਦਾ, ਕੋਈ ਤੇਰਾਂ ਸੌ ਦਾ, ਪਿਓਰ ਕਾਟਨ ਦੀ ਆਈਟਮ ਆ।
ਦੇਖੋ ਦੁਪੱਟੇ ਤੇ ਵੀ ਕਿੰਨਾ ਸੋਹਣਾ ਪ੍ਰਿੰਟ ਹੈਗਾ, ਲਗਜ਼ਰੀ ਦੁਪੱਟਾ। ਬਾਜ਼ਾਰ ਦਾ ਰੇਟ ਪੈਂਤੀ ਪੈਂਤੀ ਸੌ, ਸਾਡਾ ਰੇਟ ਸਿਰਫ ਬਾਰਾਂ ਸੌ ਪਝੱਤਰ ਰੁਪਈਏ। ਵੀ ਸ਼ੇਪ ਗਲਾ ਆ ਗਿਆ ਜੀ, ਬੜਾ ਸੋਹਣਾ ਕੰਮ, ਦੁਪੱਟੇ ਦੇ ਉੱਤੇ ਬੜਾ ਪਿਆਰਾ ਵਰਕ ਕੀਤਾ। ਚਾਹੇ ਕੋਈ ਤਿੰਨ ਹਜ਼ਾਰ ਮੰਗੇ, ਚਾਹੇ ਮੰਗੇ ਪੈਂਤੀ ਸੌ, ਅਸੀਂ ਦੇਵਾਂਗੇ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਰਾਮ ਟੈਕਸ ਦਾ ਸੂਟ ਆ ਜੀ, ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਏ ਰੇਟ ਆ ਰਾਮ ਟੈਕਸ ਦੇ ਸੂਟਾਂ ਦਾ, ਪੰਜ ਪੰਜ ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਕੋਈ ਸਤਾਰਾਂ ਸੌ 'ਚ, ਕੋਈ ਅਠਾਰਾਂ ਸੌ 'ਚ, ਕੋਈ ਦੋ ਦੋ ਹਜ਼ਾਰ 'ਚ।
ਇੱਕ ਇੱਕ ਹਜ਼ਾਰ ਰੁਪਏ ਦੇ ਕਰਤੇ ਜੀ ਰਾਮਟੈਕਸ ਦੇ ਸੂਟ, ਇੱਕ ਇੱਕ ਹਜ਼ਾਰ ਰੁਪਏ ਦੇ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਰਾਮਟੈਕਸ ਦਾ ਸੂਟ ਇੱਕ ਹਜ਼ਾਰ ਰੁਪਏ ਦਾ ਨਹੀਂ ਦੇਣਾ। ਤੁਸੀਂ ਪ੍ਰਿੰਟ ਚੈੱਕ ਕਰੋ, ਦੁਪੱਟੇ ਚੈੱਕ ਕਰੋ, ਲਗਜ਼ਰੀ ਰਾਇਲ ਕਲਾਸ ਚੀਜ਼ਾਂ ਲੈ ਕੇ ਆ ਗਏ ਆ।
ਚਾਹੇ ਕੋਈ ਮੰਗੇ ਇਹਦਾ ਪੰਜ ਹਜ਼ਾਰ ਰੁਪਈਆ, ਚਾਹੇ ਇਹਦਾ ਕੋਈ ਮੰਗੇ ਚਾਰ ਹਜ਼ਾਰ, ਚਾਹੇ ਮੰਗੇ ਇਹਦਾ ਪੰਤਾਲੀ ਸੌ, ਅਸੀਂ ਤੁਹਾਨੂੰ ਦੇਣੇ ਆ ਕੌਡੀਆਂ ਦੇ ਭਾਅ ਦੋ ਦੋ ਹਜ਼ਾਰ 'ਚ।
ਬਾਈ ਬਾਈ ਸੌ ਚ, ਪੱਚੀ ਪੱਚੀ ਸੌ ਚ, ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਚ ਦੇ ਦਿਆਂਗੇ।
ਆ ਚੱਕੋ ਜੀ, ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਵਾਲੇ ਸੂਟ ਰਾਮਟੈਕਸ ਦੇ ਦੋ ਦੋ ਹਜ਼ਾਰ ਤੇ ਕਰਤੇ। ਮੋਹਰਾਂ ਲੱਗੀਆਂ, ਚੈੱਕ ਕਰ ਲਓ ਤੁਸੀਂ। ਚੈਲੰਜ ਕਰਕੇ ਕਹਿੰਦੇ ਆ, ਜੋ ਰਾਮਟੈਕਸ ਦੀ ਵੈਰਾਈਟੀ ਸਾਡੀ ਹੈ, ਜੋ ਰਾਮਟੈਕਸ ਦੇ ਡਿਜ਼ਾਈਨ ਸਾਡੇ ਆ, ਤੁਹਾਨੂੰ ਕਿਤੋਂ ਨਹੀਂ ਮਿਲਣੇ। ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਸੂਟ, ਕੋਈ ਤਿੰਨ ਹਜ਼ਾਰ ਦਾ, ਕੋਈ ਦੋ ਹਜ਼ਾਰ ਦਾ, ਕੋਈ ਬਾਈ ਸੌ ਦਾ। ਦੇਖੋ, ਚਾਹੇ ਬਰਬਰੀ ਕਾਟਨ ਲੈਣੀ ਆ, ਚਾਹੇ ਲਿਲਨ ਲੈਣੀ ਆ, ਚਾਹੇ ਲਗਜ਼ਰੀ ਗੀਜ਼ਾ, ਚਾਹੇ ਜਾਮ ਦੇ ਉੱਤੇ ਟੌਪ ਦੇ ਪ੍ਰਿੰਟਡ ਪੀਸ ਲੈਣੇ ਆ ਤੇ ਆ ਚੁੱਕੇ ਆ।
ਆਹ ਦੇਖੋ ਜੀ, ਚਾਹੇ ਤੁਸੀਂ ਲੈਣੇ ਆ ਕਾਟਨ ਦੇ ਪਲਾਜੋ ਸੂਟ, ਬਾਜ਼ਾਰ 'ਚ ਆ ਕੇ ਪਤਾ ਕਰੋ, ਕੋਈ ਪੱਚੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਇਹਦੀ ਸਿਲਾਈ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਆ, ਪਰ ਸਾਡੇ ਕੋਲ ਰੈਡੀਮੇਡ ਸਟਿਚ ਕੀਤੇ ਪਲਾਜੋ ਸੂਟ ਸਿਰਫ ਇੱਕ ਇੱਕ ਹਜ਼ਾਰ ਰੁਪਏ 'ਚ ਲੈ ਜਾਓ। ਜੇ ਆਪਾਂ ਡਿਜ਼ਾਈਨ ਦੀ ਗੱਲ ਕਰਨੀ ਆ, ਰੰਗ ਦੀ ਗੱਲ ਕਰਨੀ ਆ, ਦੇਖੋ ਦੁਪੱਟੇ ਵੀ ਨਾਲ ਆ, ਪ੍ਰੋਪਰ ਸੂਟ ਆ, ਟੌਪ ਨਾਲ ਪਲਾਜੋ। ਰੇਟ ਕਿੰਨਾ ਇਹਦਾ? ਦੇਖੋ, ਸਿਰਫ ਬਾਰਾਂ ਸੌ ਪਝੱਤਰ ਰੁਪਏ ਦਾ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਬਿਲਕੁਲ ਜੀ ਭਾਜੀ, ਆ ਚੱਕੋ ਸਿੰਥੈਟਿਕ ਸੂਟ ਜੀ, ਨੈਚੁਰਲ ਕਰੇਵ ਦਾ ਸੂਟ ਹੈ ਜੀ, ਨਾਲ ਦੁਪੱਟਾ ਲੱਗਿਆ ਪਿਓਰ ਚਨੌਣ ਦਾ। ਜੋ Matu Shree Dastar ਦਾ ਰੇਟ ਲੱਗਿਆ, ਉਹਦੇ ਤੇ ਪੱਚੀ ਪਰਸੈਂਟ ਲੈਸ, ਮਤਲਬ ਸਤਾਈ ਸੌ ਪੰਜਾਹ ਦਾ ਪਹਿਲਾਂ ਹੀ ਬਾਜ਼ਾਰ ਨਾਲੋਂ ਅੱਧਾ ਰੇਟ, ਤੇ ਉਹਦੇ ਤੇ ਵੀ ਪੱਚੀ ਪਰਸੈਂਟ ਲੈਸ।
ਆਹ ਦੇਖੋ, ਬਾਜ਼ਾਰ 'ਚ ਪੰਜ ਹਜ਼ਾਰ ਰੁਪਈਆ ਰੇਟ ਆ ਸੂਟ ਦਾ, ਅਸੀਂ ਦਵਾਂਗੇ ਤੁਹਾਨੂੰ ਪੱਚੀ ਸੌ ਰੁਪਏ ਦਾ ਸੂਟ, ਇਹਦੇ ਉੱਤੇ ਪੱਚੀ ਪਰਸੈਂਟ ਹੋਰ ਲੈਸ, ਮਤਲਬ ਪੰਜ ਸੱਤ ਸੌ ਰੁਪਈਆ ਹੋਰ ਘਟ ਗਿਆ। ਇਦਾਂ ਦੇ ਸੂਟ ਤੁਹਾਨੂੰ ਸਤਾਰਾਂ ਸਤਾਰਾਂ ਸੌ 'ਚ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ ਸੌ ਦੇ ਦੇਣੇ ਆ। ਪੱਚੀ ਪੱਚੀ ਪਰਸੈਂਟ ਡਿਸਕਾਊਂਟ ਲਾਇਆ ਹੋਇਆ ਆ ਹੈਵੀ ਸੂਟਾਂ ਦੇ ਉੱਤੇ। ਗਲੇ ਤੇ ਦੇਖੋ ਗੋਲਡਨ ਵਰਕ, ਘੇਰਾ ਦੇਖੋ, ਦੁਪੱਟਾ ਦੇਖੋ, ਮੈਂ ਕਿਹਾ ਚੀਜ਼ਾਂ ਦੇਖ ਕੇ ਰੂਹ ਖੁਸ਼ ਹੋ ਜੂਗੀ। ਵੱਡਾ ਫਾਇਦਾ ਕੀ ਆ, ਹੈਵੀ ਸੂਟਾਂ ਦੇ ਉੱਤੇ ਪੱਚੀ ਪਰਸੈਂਟ ਸਪੈਸ਼ਲ ਸੇਲ।
ਦੇਖੋ ਜੀ, ਐਨ ਆਰ ਆਈ ਭੈਣ ਭਰਾਵਾਂ ਵਾਸਤੇ ਸਭ ਤੋਂ ਵੱਡੀ ਸੇਲ ਲਾਤੀ ਆ। ਹੁਣ ਚਾਹੇ ਤੁਸੀਂ ਆਨਲਾਈਨ ਸੂਟ ਤੁਸੀਂ ਬੈਠੇ ਬਾਹਰ ਵੀ ਮੰਗਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਕਰੀ ਚੱਲੋ, ਸਕਰੀਨਸ਼ਾਟ ਕਰਕੇ ਆ ਨੰਬਰਾਂ ਤੇ ਫੋਨ ਤੇ ਫੋਟੋ ਪਾ ਦਿਓ, ਤੁਹਾਡੇ ਘਰ ਪਹੁੰਚ ਜੂਗਾ, ਕੋਰੀਅਰ ਕਰਵਾ ਦਾਂਗੇ ਪੱਚੀ ਪਰਸੈਂਟ ਲੈਸ ਕਰਕੇ। ਵਿਆਹਾਂ ਸ਼ਾਦੀਆਂ ਸੂਟ ਅੱਠ ਅੱਠ ਦਸ ਦਸ ਹਜ਼ਾਰ ਦੇ ਮਿਲਦੇ ਆ, ਸਾਡਾ ਰੇਟ ਚਾਰ ਹਜ਼ਾਰ ਆ, ਫਿਰ ਵੀ ਪੱਚੀ ਪਰਸੈਂਟ ਲੈਸ ਆ ਜੀ।
ਇਹਦੇ ਉੱਤੇ ਕਲਰ ਦੇਖੋ, ਆ ਦੇਖੋ ਪੂਰਾ ਟੌਪ ਦਾ ਲਗਜ਼ਰੀ ਡਿਜ਼ਾਈਨ ਆ। ਗਲੇ ਤੇ ਦੇਖੋ ਕੰਮ, ਫਿਰ ਆ ਬਾਜੂ ਤੇ ਕੰਮ ਦੇਖੋ, ਮਤਲਬ ਹਰ ਪੱਖੋਂ ਤੁਹਾਡੇ ਵੱਡੇ ਫਾਇਦੇ ਕਰਨੇ ਆ। ਕਰਨੇ ਕਿੰਨੇ ਆ? Matu Shree Dastar ਬੁੱਟਰ ਰੋਡ Qadian ਨੇ।
ਦੇਖੋ ਜੀ, ਚੱਕੋ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਨੇ ਆ, ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ ਵੱਧ ਤੋਂ ਵੱਧ। ਆ ਸੋਲੋ ਪੀਸ ਔਰਗੈਂਜਾ ਦਾ ਪੀਸ, ਫੋਟੋ ਵਾਲਾ ਸੂਟ ਜਿਹੜਾ ਤਿੰਨ ਹਜ਼ਾਰ ਦਾ ਵਿਕਦਾ, ਦੇਣਾ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ।
ਸੁਪਰ ਲਗਜ਼ਰੀ ਸੂਟ ਕੌਡੀਆਂ ਦੇ ਭਾਅ। ਛੇਤੀ ਆ ਜਾਓ ਜੀ, ਬੁੱਟਰ ਰੋਡ Qadian, Matu Shree Dastar ਦਾ ਸਟੋਰ। ਬਹੁਤ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.